ਆਪਾਂ ਨੂੰ ਦੱਸਦਾ ਕਿ ਆਪਾਂ ਨੂੰ ਡੇਲੀ ਡਾਈਟ 'ਚ ਸਾਰੇ ਫੂਡ ਗਰੁੱਪਸ, ਜਿਹੜੇ ਟੋਟਲ ਆਪਣੇ 5 ਫੂਡ ਗਰੁੱਪਸ ਹੁੰਦੇ ਆ, ਉਹਨਾਂ ਨੂੰ ਕਿਸ ਕਿਸ ਅਮਾਉਂਟ 'ਚ ਆਪਾਂ ਨੂੰ ਡੇਲੀ ਡਾਈਟ 'ਚ ਇਨਕਲੂਡ ਕਰਨਾ ਚਾਹੀਦਾ ਆ।
ਜੇ ਤੁਸੀਂ ਨਾਨ ਵੈਜ ਡਾਈਟ ਲੈਂਦੇ ਹੋ ਤਾਂ ਪ੍ਰੋਟੀਨ ਰਿਚ ਡਾਈਟ ਵੀ ਆਪਣੇ ਲਈ ਜ਼ਰੂਰੀ ਆ ਪਰ ਡੇ। ਸਾਡੇ ਟ੍ਰੇਨੀਜ਼ ਹੁੰਦੇ ਆ, ਉਹ ਸੈਲਫ ਹੈਲਪ ਗਰੁੱਪਸ ਬਣਾਉਂਦੇ ਆ, ਉਹਨਾਂ ਦੇ ਥਰੂ ਤੁਸੀਂ ਲੈ ਸਕਦੇ ਹੋ ਇਹ ਪ੍ਰੋਡਕਟਸ।
ਤਾਂ ਮੈਮ, ਅਸੀਂ ਇੱਥੇ ਦੇਖ ਸਕਦੇ ਹਾਂ ਕਿ ਇੱਕ FOOD PYRAMID ਜਿਹੜਾ ਇਹਨੂੰ ਡਿਸਪਲੇ ਕੀਤਾ ਗਿਆ। ਕੀ ਕੁਝ ਕਹਿਣਾ ਚਾਹੋਗੇ, FOOD PYRAMID ਕੀ ਹੈ?
ਐਕਚੁਅਲੀ FOOD PYRAMID ਇਹ ਅਸੀਂ ਇਸ ਲਈ ਡਿਸਪਲੇ ਤੇ ਲਾਇਆ, ਇਹ ਆਪਾਂ ਨੂੰ ਦੱਸਦਾ ਕਿ ਆਪਾਂ ਨੂੰ ਡੇਲੀ ਡਾਈਟ 'ਚ ਸਾਰੇ ਫੂਡ ਗਰੁੱਪਸ, ਜਿਹੜੇ ਟੋਟਲ ਆਪਣੇ 5 ਫੂਡ ਗਰੁੱਪਸ ਹੁੰਦੇ ਆ, ਉਹਨਾਂ ਨੂੰ ਕਿਸ ਕਿਸ ਅਮਾਉਂਟ 'ਚ ਆਪਾਂ ਨੂੰ ਡੇਲੀ ਡਾਈਟ 'ਚ ਇਨਕਲੂਡ ਕਰਨਾ ਚਾਹੀਦਾ ਆ। ਸੋ ਵੈਰਾਈਟੀ ਲੈ ਕੇ ਆਉਣੀ ਚਾਹੀਦੀ ਹੈ, ਜਿਵੇਂ ਫਰੂਟਸ ਐਂਡ ਵੈਜੀਟੇਬਲਸ ਹੋ ਗਏ, ਇਹਨਾਂ ਦੀਆਂ ਆਪਾਂ ਨੂੰ ਦਿਨ ਦੀਆਂ ਜਿਵੇਂ ਆਪਾਂ
ਛੇ ਵਾਰੀ ਖਾਣਾ ਚਾਹੀਦਾ, ਛੇ ਸਰਵਿੰਗ ਤੇ ਸਭ ਤੋਂ ਵੱਧ ਫਰੂਟ ਵੈਜੀਟੇਬਲਸ ਖਾਓ ਕਿ ਇਹਨਾਂ 'ਚ ਐਂਟੀਆਕਸੀਡੈਂਟਸ ਹੁੰਦਾ, ਫਾਈਬਰ ਹੁੰਦਾ, ਜਿਹੜੀਆਂ ਲਾਈਫ ਸਟਾਈਲ ਡਿਜ਼ੀਜ਼ਸ ਆ ਉਹਨਾਂ ਨੂੰ ਘੱਟ ਕਰਦੀਆਂ। ਉਸ ਤੋਂ ਬਾਅਦ ਫੂਡ ਗਰੁੱਪ ਆ ਜਾਂਦਾ ਮਿਲਕ ਐਂਡ ਮਿਲਕ ਪ੍ਰੋਡਕਟਸ ਹੋ ਗਏ, ਇਹ ਆਪਾਂ 3 ਟਾਈਮਸ ਲੈ ਸਕਦੇ ਹਾਂ ਪਰ ਡੇ। ਤੇ ਉਸ ਤੋਂ ਬਾਅਦ ਆਉਂਦਾ ਨਾਨ ਵੈਜ। ਜੇ ਤੁਸੀਂ ਨਾਨ ਵੈਜ ਡਾਈਟ ਲੈਂਦੇ ਹੋ ਤਾਂ ਪ੍ਰੋਟੀਨ ਰਿਚ ਡਾਈਟ ਵੀ ਆਪਣੇ ਲਈ ਜ਼ਰੂਰੀ ਆ ਪਰ ਡੇ, ਦੋ ਵਾਰੀ ਲੈ ਸਕਦੇ ਹੋ। ਠੀਕ ਹੈ, ਫਿਰ ਸਭ ਤੋਂ ਘੱਟ ਕੁਆਂਟਿਟੀ 'ਚ ਆਪਾਂ ਮਿੱਠੀਆਂ ਚੀਜ਼ਾਂ, ਸਵੀਟਸ ਹੋ ਗਈਆਂ, ਫੈਟ ਵਾਲੀਆਂ, ਉਹ ਘੱਟ ਕਰਨੀਆਂ ਤਾਂ ਕਿ ਆਪਾਂ ਓਬੇਸਿਟੀ, ਹਾਰਟ ਡਿਜ਼ੀਜ਼, ਇਹ ਚੀਜ਼ਾਂ ਪ੍ਰੀਵੈਂਟ ਕਰ ਸਕੀਏ।
ਤਾਂ ਇਹਨਾਂ ਚੀਜ਼ਾਂ ਦੇ
ਡਾਈਟ ਦਾ ਇਹ ਇੰਡੀਕੇਸ਼ਨ ਆ FOOD PYRAMID.
Ma'am, ਅਸੀਂ ਦੇਖ ਸਕਦੇ ਹਾਂ ਹੋਰ ਵੀ ਬਹੁਤ ਸਾਰੀ ਚੀਜ਼ਾਂ ਡਿਸਪਲੇ ਕੀਤੀਆਂ ਗਈਆਂ ਨੇ, ਕੀ ਕਹਿਣਾ?
ਇਹ ਦੇਖੋ, ਆ ਟੈਕਸਟਾਈਲਸ ਦੇ ਅੰਡਰ ਆਉਂਦਾ, ਐਮਬ੍ਰੋਇਡਰੀਜ਼ ਆ, ਇਹਨਾਂ ਦੀਆਂ ਟ੍ਰੇਨਿੰਗਸ ਹੁੰਦੀਆਂ ਇੱਥੇ KVK 'ਚ। ਹਰ KVK 'ਚ ਵੋਕੇਸ਼ਨਲ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ, ਸਰਟੀਫਿਕੇਸ਼ਨ ਹੁੰਦਾ ਉਹਨਾਂ ਦਾ। ਉਹਦੀ ਫੈਬਰਿਕ ਪੇਂਟਿੰਗ ਆ ਜਾਂਦੀ ਹੈ, ਪ੍ਰਿੰਟਿੰਗ ਆ ਜਾਂਦੀ ਆ, embellishment of clothes through modern and traditional techniques ਆਉਂਦਾ ਉਹ ਸਾਰਾ। ਉਹ ਪਰਾਲੀ ਤੋਂ ਬਣੀਆਂ ਕੁਝ ਚੀਜ਼ਾਂ, ਬਾਸਕੇਟਸ ਆ, ਇੱਕ ਨਿਊਜ਼ਪੇਪਰ ਤੋਂ ਜਿੰਨਾ ਵੀ ਵੇਸਟ ਮਟੀਰੀਅਲ ਆ ਉਹ ਤੋਂ ਆਪਾਂ ਕੀ ਕੁਝ ਬਣਾ ਸਕਦੇ ਆ, ਉਹ ਸਾਰਾ ਡਿਸਪਲੇ ਆ।
ਤਾਂ ਯੂਨੀਵਰਸਿਟੀ ਦੇ ਵਿੱਚ ਇਸ ਦੇ ਰਿਗਾਰਡਿੰਗ ਟ੍ਰੇਨਿੰਗ ਦਿੱਤੀ ਜਾਂਦੀ
ਕ੍ਰਿਸ਼ੀ ਵਿਗਿਆਨ ਕੇਂਦਰ ਆ, ਇੱਥੇ ਪੰਜਾਬ ਦੇ ਹਰ ਡਿਸਟ੍ਰਿਕਟ 'ਚ ਹੈਗਾ। ਉੱਥੇ ਵੋਕੇਸ਼ਨਲ ਟ੍ਰੇਨਿੰਗਸ ਹੁੰਦੀਆਂ, ਇੱਥੇ ਅੰਦਰ ਵੀ ਹੁੰਦੀਆਂ ਵਾ, ਪਰ ਉੱਥੇ ਵੀ ਹੁੰਦੀਆਂ, ਹਰ ਏਰੀਆ 'ਚ ਹੈਗੀਆਂ, ਹਰ ਡਿਸਟ੍ਰਿਕਟ 'ਚ ਹੈਗੀਆਂ।
ਤਾਂ ਸਰ, ਮੈਮ, ਇਹਨੂੰ ਬਣਾਉਣ ਤੋਂ ਬਾਅਦ ਇਹਨੂੰ ਸੇਲ ਆਊਟ ਵੀ ਕੀਤਾ ਜਾਂਦਾ ਹੈ?
ਹਾਂਜੀ, ਜਿਹੜੇ ਸਾਡੇ ਟ੍ਰੇਨੀਜ਼ ਹੁੰਦੇ ਆ ਉਹ ਸੈਲਫ ਹੈਲਪ ਗਰੁੱਪਸ ਬਣਾਉਂਦੇ ਆ, ਉਹਨਾਂ ਦੇ ਥਰੂ ਤੁਸੀਂ ਲੈ ਸਕਦੇ ਹੋ ਇਹ ਪ੍ਰੋਡਕਟ। ਉਹ ਸੇਲ ਕਰਦੇ ਆ, ਅਸੀਂ ਉਹਨਾਂ ਨੂੰ ਟ੍ਰੇਨ ਕਰਦੇ ਆ ਤੇ ਉਹ ਸੇਲ ਕਰਦੇ ਆ ਆਪਣੇ ਸੈਲਫ ਹੈਲਪ ਗਰੁੱਪ ਤੇ।
ਧੰਨਵਾਦ।
Thank you.